ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਇੱਕ ਐਸੇ ਤਿਉਹਾਰ ਬਾਰੇ ਗੱਲ ਕਰਾਂਗੇ ਜੋ ਕਈ ਸਿੱਖ ਪਰਿਵਾਰ ਵੀ ਮਨਾਉਂਦੇ ਨੇ, ਰੱਖੜੀ। ਪਰ ਕੀ ਰੱਖੜੀ ਸਿੱਖ ਧਰਮ ਨਾਲ ਮੇਲ ਖਾਂਦੀ ਹੈ? ਜੇ ਤੁਸੀਂ ਵੀ ਕਦੇ ਸੋਚਿਆ ਹੈ ਕਿ ਰੱਖੜੀ ਸਿੱਖੀ ਵਿੱਚ ਮਨਾਉਣੀ ਚਾਹੀਦੀ ਹੈ ਜਾਂ ਨਹੀਂ, ਤਾਂ ਇਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਵੇਖਿਓ। ਰੱਖੜੀ ਇੱਕ ਸੋਹਣਾ ਤਿਉਹਾਰ ਹੋ ਸਕਦਾ ਹੈ, ਪਰ ਇਹ ਸਿੱਖ ਧਰਮ ਦੀ ਰੀਤ ਨਹੀਂ। ਸਾਡੇ ਗੁਰ ਸਾਹਿਬਾਂ ਨੇ ਹਮੇਸ਼ਾ ਬਾਹਰੀ ਰਸਮਾਂ ਤੋਂ ਇਨਕਾਰ ਕੀਤਾ। ਇਹ ਲੇਖ ਹਿੰਦੂ ਤਿਉਹਾਰ ਰੱਖੜੀ 'ਚ ਸਿੱਖਾਂ ਦੀ ਵੱਧ ਰਹੀ ਭਾਗੀਦਾਰੀ ਦੀ ਆਲੋਚਨਾ ਕਰਦਾ ਹੈ ਅਤੇ ਦਲੀਲ ਦਿੰਦਾ ਹੈ ਕਿ ਇਹ ਪਰੰਪਰਾ ਨਾ ਸਿੱਖ ਇਤਿਹਾਸ ਨਾਲ ਮਿਲਦੀ ਹੈ ਅਤੇ ਨਾ ਹੀ ਸਿੱਖੀ ਦੇ ਸਿਧਾਂਤਾਂ ਨਾਲ। ਇਹ ਇੱਕ ਹਿੰਦੂ ਰਿਵਾਜ ਹੈ ਜਿਸ 'ਚ ਭੈਣਾਂ ਆਪਣੇ ਭਰਾ ਦੀ ਕਲਾਈ 'ਤੇ ਧਾਗਾ ਬੰਨ੍ਹਦੀਆਂ ਹਨ ਅਤੇ ਉਸ ਦੀ ਰੱਖਿਆ ਦੀ ਅਰਦਾਸ ਕਰਦੀਆਂ ਹਨ, ਜਦਕਿ ਭਰਾ ਉਹਨਾਂ ਨੂੰ ਉਪਹਾਰ ਦੇ ਕੇ ਆਪਣੀ ਜ਼ਿੰਮੇਵਾਰੀ ਨਿਭਾਉਂਦਾ ਹੈ। ਇਹ ਰਿਸ਼ਤਾ ਭਾਵਨਾਤਮਕ ਰੂਪ 'ਚ ਸੋਹਣਾ ਹੋ ਸਕਦਾ ਹੈ, ਪਰ ਇਸ ਵੀਡੀਓ 'ਚ ਆਪਾਂ ਆਹ ਚੀਜ਼ ਪਰ ਜ਼ੋਰ ਦੇਵਾਂਗੇ ਕਿ ਸਿੱਖੀ ਵਿੱਚ ਇਸ ਦੀ ਕੋਈ ਥਾਂ ਨਹੀਂ। ਸਿੱਖੀ ਸਾਡੀ ਵੱਖਰੀ ਪਹਿਚਾਣ ਹੈ, ਜਿਸ ਵਿੱਚ ਮਰਦਾਂ ਅਤੇ ਔਰਤਾਂ ਨੂੰ ਬਰਾਬਰੀ ਮਿਲੀ। ਕੌਰ ਨੂੰ ਵੀ ਕਿਰਪਾਨ ਮਿਲੀ, ਸਿਰਫ ਸਿੰਘ ਨੂੰ ਨਹੀਂ। ਸਿੱਖ ਔਰਤਾਂ ਨੇ ਇਤਿਹਾਸ ਵਿੱਚ ਸਾਬਿਤ ਕੀਤਾ ਕਿ ਉਹ ਆਪਣੇ ਅਧਿਕਾਰਾਂ ਦੀ ਰੱਖਿਆ ਖੁਦ ਕਰ ਸਕਦੀਆਂ ਹਨ। ਜਦੋਂ 40 ਮੁਕਤੇ ਗੁਰੂ ਨੂੰ ਛੱਡ ਗਏ ਸਨ, ਤਾਂ ਉਹਨਾਂ ਦੀਆਂ ਪਤਨੀਆਂ ਨੇ ਉਹਨਾਂ ਦੇ ਹਥਿਆਰ ਲੈ ਕੇ ਖੁਦ ਮੈਦਾਨ ਵਿੱਚ ਉਤਰ ਆਉਣ ਦੀ ਹਿੰਮਤ ਦਿਖਾਈ। ਇਹ ਸਿੱਖ ਔਰਤਾਂ ਦੀ ਸ਼ਕਤੀ ਅਤੇ ਆਤਮ ਨਿਰਭਰਤਾ ਦਾ ਜੀਤਾ ਜਾਗਦਾ ਸਬੂਤ ਹੈ। ਇਸ ਵੀਡੀਓ ਵਿੱਚ ਲੇਖ ਦਾ ਮੁੱਖ ਤਰਕ ਗੁਰੂ ਨਾਨਕ ਦੇਵ ਜੀ ਅਤੇ ਹੋਰ ਸਿੱਖ ਗੁਰੂਆਂ ਦੀਆਂ ਸਿੱਖਿਆਵਾਂ 'ਤੇ ਆਧਾਰਿਤ ਹੈ। ਗੁਰੂ ਨਾਨਕ ਦੇਵ ਜੀ ਨੇ ਹਿੰਦੂ ਧਰਮ ਦੇ ਬਾਹਰੀ ਰਿਵਾਜਾਂ ਨੂੰ, ਜਿਵੇਂ ਕਿ ਜਨੇਊ, ਸਖਤੀ ਨਾਲ ਨਕਾਰਿਆ ਸੀ ਅਤੇ ਅੰਦਰੂਨੀ ਭਗਤੀ ਤੇ ਸੱਚੀ ਜ਼ਿੰਦਗੀ ਜਿਉਣ ਉੱਤੇ ਜ਼ੋਰ ਦਿੱਤਾ। ਲੇਖ ਇਖਤਿਆਰ ਕਰਦਾ ਹੈ ਕਿ ਜਿਸ ਗੁਰੂ ਨੇ ਰੂਹਾਨੀ ਧਾਗੇ ਜਨੇਊ ਨੂੰ ਰੱਦ ਕਰ ਦਿੱਤਾ, ਉਹ ਕਦੇ ਵੀ ਰੱਖੜੀ ਵਰਗੇ ਦੁਨਿਆਵੀ ਧਾਗੇ ਨੂੰ ਨਹੀਂ ਮੰਨ ਸਕਦੇ। ਇੱਕ ਚਿੱਤਰ ਦਾ ਵੀ ਜ਼ਿਕਰ ਕੀਤਾ ਗਿਆ ਹੈ ਜਿਸ ਵਿੱਚ ਬੇਬੇ ਨਾਨਕੀ ਗੁਰੂ ਨਾਨਕ ਦੇਵ ਜੀ ਨੂੰ ਰੱਖੜੀ ਬੰਨ੍ਹ ਰਹੀ ਹਨ, ਪਰ ਲੇਖ ਇਸ ਨੂੰ ਇੱਕ ਕਲਪਨਾਤਮਕ ਰਚਨਾ ਕਰਾਰ ਦਿੰਦਾ ਹੈ ਜਿਸ ਦਾ ਸਿੱਖ ਇਤਿਹਾਸ ਨਾਲ ਕੋਈ ਸੰਬੰਧ ਨਹੀਂ।
ਆਹ ਵੀਡੀਓ ਇਸ ਗੱਲ ਤੇ ਜ਼ੋਰ ਦਿੰਦਾ ਹੈ ਕਿ ਸਿੱਖੀ ਇੱਕ ਵੱਖਰੀ ਤੇ ਵਿਲੱਖਣ ਪੰਥ ਹੈ, ਜੋ ਕਿਸੇ ਵੀ ਰਿਵਾਜ ਪੂਜਾ ਤੋਂ ਮੁਕਤ ਹੈ। ਸਿੱਖ ਔਰਤਾਂ ਨੂੰ ਵੀ ਮਰਦਾਂ ਦੇ ਬਰਾਬਰ ਅਧਿਕਾਰ ਮਿਲੇ ਹਨ। ਗੁਰੂ ਦੀ ਸਿੱਖਿਆ ਸਾਨੂੰ ਇਹ ਸਿਖਾਉਂਦੀ ਹੈ ਕਿ ਸੱਚ ਤੇ ਸੱਚੀ ਜ਼ਿੰਦਗੀ ਸਭ ਤੋਂ ਉੱਚੀ ਹੈ। ਧਾਗਾ ਪਾ ਕੇ ਪਿਆਰ ਜਾਂ ਰੱਖਿਆ ਸਾਬਤ ਨਹੀਂ ਹੁੰਦੀ। ਸੱਚੀ ਭਗਤੀ, ਪਰਮਾਤਮਾ ਨਾਲ ਜੁੜਾਅ ਅਤੇ ਗੁਰੂ ਦੀ ਰਹਿਮਤ ਹੀ ਸਾਡੀ ਅਸਲੀ ਰੱਖਿਆ ਹੈ। ਇਸ ਕਰਕੇ ਸਾਨੂੰ ਗੈਰ ਸਿੱਖ ਰਸਮਾਂ ਦੀ ਥਾਂ ਸਿਰਫ ਗੁਰੂ ਦੀ ਰਾਹੀਂ ਚੱਲਣਾ ਚਾਹੀਦਾ ਹੈ। ਸਾਡੀ ਰੀਤ, ਸਾਡਾ ਰੂਪ ਅਤੇ ਸਾਡਾ ਰਾਸਤਾ ਸਿੱਖੀ ਆਪੇ ਹੀ ਸਰਬੋਤਮ ਹੈ। ਅੰਤ ਵਿੱਚ ਲੇਖ ਇਹ ਨਿਸ਼ਕਰਸ਼ ਦਿੰਦਾ ਹੈ ਕਿ ਰੱਖੜੀ ਜਿਹੀ ਰਸਮ ਹਿੰਦੂ ਧਰਮ ਲਈ ਸੋਹਣੀ ਹੋ ਸਕਦੀ ਹੈ, ਪਰ ਸਿੱਖੀ ਵਿੱਚ ਇਸ ਦੀ ਕੋਈ ਲੋੜ ਜਾਂ ਥਾਂ ਨਹੀਂ। ਸਿੱਖਾਂ ਲਈ ਸਿਰਫ ਗੁਰੂ ਦੀ ਸਿੱਖਿਆ ਹੀ ਮੰਨਣਯੋਗ ਹੈ ਅਤੇ ਗੁਰੂ ਵੱਲੋਂ ਨਾ ਮੰਨਿਆ ਗਈਆਂ ਰਸਮਾਂ ਤੋਂ ਬਚਣਾ ਚਾਹੀਦਾ ਹੈ। ਰੱਖੜੀ ਵਰਗਾ ਧਾਗਾ ਇੱਕ ਭਰਮ ਹੈ, ਜਦਕਿ ਸਿੱਖੀ ਸਾਨੂੰ ਸੱਚ, ਸਾਧੂ ਜੀਵਨ ਅਤੇ ਵਾਹਿਗੁਰੂ ਨਾਲ ਸਿੱਧਾ ਜੁੜਾਅ ਸਿਖਾਉਂਦੀ ਹੈ, ਜੋ ਕਿ ਦੁਨਿਆਵੀ ਰਿਵਾਜਾਂ ਤੋਂ ਸਭ ਤੋਂ ਉੱਚਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।